ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬੀ ਬੋਲੀਆਂ। 1133 ਤੋਂ ਸ਼ੁਰੂ ਹੁੰਦੇ ਹਾਂ ਤੇ ਦੇਖਦੇ ਹਾਂ ਆਪਾਂ ਐਂਡ ਕਿੱਥੋਂ ਤੱਕ ਕਰਦੇ ਹਾਂ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਆਪਣੀ ਪਹਿਲੀ ਬੋਲੀ ਹੈਗੀ ਹੈ, ਯਾਰੀ ਯਾਰੀ ਕੀ ਲਾਈ ਆ ਮੁੰਡਿਆ, ਕੀ ਯਾਰੀ ਤੋਂ ਲੈਣਾ ਵੇ, ਪਹਿਲਾਂ ਯਾਰੀ ਲੱਡੂ ਮੰਗੇ, ਪਹਿਲਾਂ ਯਾਰੀ ਲੱਡੂ ਮੰਗੇ, ਫੇਰ ਮੰਗੂ ਦੁੱਧ ਪੇੜੇ ਵੇ। ਆਸ਼ਿਕ ਲੋਕਾਂ ਦੇ ਮੂੰਹ ਤੇ ਪੈਣ ਚਪੇੜੇ, ਆਸ਼ਿਕ ਲੋਕਾਂ ਦੇ ਮੂੰਹ ਤੇ ਪੈਣ ਚਪੇੜੇ, ਆਸ਼ਿਕ ਲੋਕਾਂ ਦੇ। ਬੋਲੀਆਂ, ਜਿਹੜੀ ਬੋਲੀ ਪਸੰਦ ਆਈ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਆਈਏ ਜਾਈਏ, ਛੰਦ ਅੱਗੇ ਬੋਕਰ, ਸਾਲੀ ਮੇਰੀ ਫੈਸ਼ਨੇਬਲ, ਸਾਂਢੂ ਮੇਰਾ ਜੋਕਰ, ਸਾਲੀ ਮੇਰੀ ਫੈਸ਼ਨੇਬਲ, ਸਾਂਢੂ ਮੇਰਾ ਜੋਕਰ। ਬਹੁਤ ਫਨੀ ਜਿਹੀ ਏ, ਬਹੁਤ ਸਾਰੀਆਂ ਬੋਲੀਆਂ ਹੀ ਬਹੁਤ ਸੌਖੀਆਂ ਨੇ। ਲਾੜੇ ਭੈਣਾਂ ਕੰਜ ਕੁਆਰੀ, ਲਾੜੇ ਭੈਣਾਂ ਕੰਜ ਕੁਆਰੀ, ਬੜੀ ਪਿਆਰੀ ਨੀ, 1 ਰੁਪਈਆ ਸਿੱਟ ਅੜਿਆ, 1 ਰੁਪਈਆ ਸਿੱਟ ਅੜਿਆ, ਰਾਤੀਂ ਬਦਲੀ ਦੇ ਮੰਜੇ ਤੇ। ਕਾਲੇ ਰੰਗ ਦਾ ਰਿੱਛ ਚੜ੍ਹਿਆ, ਰਿੱਛ ਦੇ ਕੱਕੇ ਕੱਕੇ ਬਾਲ, ਅੱਖਾਂ ਲਾਲ, ਉਹਦੇ ਭਾਣੇ ਸਿੱਖ ਚੜ੍ਹਿਆ, ਉਹਦੇ ਭਾਣੇ ਸਿੱਖ ਚੜ੍ਹਿਆ, ਉਹਦੇ ਭਾਣੇ ਸਿੱਖ ਚੜ੍ਹਿਆ। ਇਹ ਥੋੜ੍ਹੀ ਜਿਹੀ ਔਖੀ ਸੀ, ਤੁਸੀਂ ਸਕਿੱਪ ਵੀ ਕਰ ਸਕਦੇ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਪੂਰੇ ਸੱਤ। ਛੇਆਂ ਦੀ ਤਾਂ ਆ ਗਈ ਪੰਜੀਰੀ, ਸੱਤਵੇਂ ਵਾਰੀ ਬੱਸ ਬਰੇਕਾਂ ਹੁਣ ਲੱਗੀਆਂ, ਹੁਣ ਲੱਗੀਆਂ, ਮੇਰੀ ਸੱਸ ਬਰੇਕਾਂ ਹੁਣ ਲੱਗੀਆਂ, ਹੁਣ ਲੱਗੀਆਂ, ਮੇਰੀ ਸੱਸ ਬਰੇਕਾਂ ਹੁਣ ਲੱਗੀਆਂ। ਚਾਵਾਂ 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 ਮਿੱਤਰਾਂ ਦੇ ਫੁਲਕੇ ਨੂੰ, ਮਿੱਤਰਾਂ ਦੇ ਫੁਲਕੇ ਨੂੰ ਮੈਂ ਖੰਡ ਦਾ ਪਲੇਥਣ ਲਾਵਾਂ, ਜਿੱਥੋਂ ਯਾਰਾ ਤੂੰ ਲੰਘਦਾ, ਜਿੱਥੋਂ ਯਾਰਾ ਤੂੰ ਲੰਘਦਾ, ਪੈੜ ਚੁੰਮ ਕੇ ਹਿੱਕ ਨਾਲ ਲਾਵਾਂ। ਮੁੜ ਕੇ ਤਾਂ ਦੇਖ ਮਿੱਤਰਾ, ਤੇਰੇ ਮਗਰ ਮੇਲਦੀ ਆਵਾਂ, ਮੁੜ ਕੇ ਤਾਂ ਵੇਖ ਮਿੱਤਰਾ, ਤੇਰੇ ਮਗਰ ਮੇਲਦੀ ਆਵਾਂ, ਮੁੜ ਕੇ ਤਾਂ ਵੇਖ ਮਿੱਤਰਾ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਂ ਧਰਿਆ ਗੁਰਦਿੱਤਾ, ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ। ਇਸ਼ਕ ਇਸ਼ਕ ਨਾ ਕਰਿਆ ਕਰ ਨੀ, ਇਸ਼ਕ ਇਸ਼ਕ ਨਾ ਕਰਿਆ ਕਰ ਨੀ, ਸੁਣ ਲੈ ਇਸ਼ਕ ਦੇ ਕਾਰੇ ਨੀ, ਇਸ ਇਸ਼ਕ ਨੇ ਸਿਖਰ ਦੁਪਹਿਰੇ, ਇਸ ਇਸ਼ਕ ਨੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ ਵੇ। ਪਹਿਲਾਂ ਇਸ ਨੇ ਦਿੱਲੀ ਲੁੱਟੀ, ਪਹਿਲਾਂ ਇਸ ਨੇ ਦਿੱਲੀ ਲੁੱਟੀ, ਫੇਰ ਗਈ ਬਲਖ ਬੁਖਾਰੇ ਵੇ। ਤੇਰੀ ਫੋਟੋ ਤੇ ਸ਼ਰਤਾਂ ਲਾਉਣ ਕੁਆਰੇ, ਤੇਰੀ ਫੋਟੋ ਤੇ ਸ਼ਰਤਾਂ ਲਾਉਣ ਕੁਆਰੇ। ਜਾਂ ਫਿਰ ਐਵੇਂ, ਤੇਰੀ ਫੋਟੋ ਤੇ ਡਿੱਗ ਡਿੱਗ ਪੈਣ ਕੁਆਰੇ, ਤੇਰੀ ਫੋਟੋ ਤੇ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਆਈਏ ਜਾਈਏ, ਛੰਦੇ ਆ ਗਏ ਸੰਮ, ਸੱਸ ਮੇਰੀ ਗੜਵੇ ਵਰਗੀ ਤੇ ਸਹੁਰਾ ਲੁੱਕਦਾ ਡਰੰਮ, ਸੱਸ ਮੇਰੀ ਗੜਵੇ ਵਰਗੀ ਤੇ ਸਹੁਰਾ ਲੁੱਕਦਾ ਡਰੰਮ।
ਲੜਿਆ ਭੈਣੇ ਜਰਨੀ ਵੇ ਲਾੜਿਆ, ਸੌਰੀ, ਲਾੜਿਆ ਭੈਣਾ ਜਰਨੀ ਵੇ, ਸੱਥ ਵਿੱਚ ਪੀਲ ਪਲਾਂਗਣ ਖੇਲੇ, ਭੱਜ ਗਈ ਵੇ ਜੱਟਣੀ ਗਿੱਦੜਾਂ ਨੂੰ ਲੈ ਕੇ ਤਾਂ, ਉਹ ਤਾਂ ਚੜ੍ਹ ਗਈ ਬਠਿੰਡੇ ਆਲੀ ਰੇਲ, ਉਹ ਤਾਂ ਚੜ੍ਹ ਗਈ ਵੇ, ਚੜ੍ਹ ਗਈ ਬਠਿੰਡੇ ਆਲੀ ਰੇਲ, ਉਹ ਤਾਂ ਚੜ੍ਹ ਗਈ ਵੇ, ਚੜ੍ਹ ਗਈ ਬਠਿੰਡੇ ਆਲੀ ਰੇਲ। ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਗਿਣਦੀ ਆਈ। ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਗਿਣਦੀ ਆਈ। ਸੱਸੇ ਨੀ 12 ਤਾਲੀਏ, ਮੈਂ 13 ਤਾਲੀ ਆਈ। ਸੱਸੇ ਨੀ 12 ਤਾਲੀਏ, ਮੈਂ 13 ਤਾਲੀ ਆਈ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰੂੜਾ ਨੀ, ਉੱਥੋਂ ਦੀ ਇੱਕ ਨਾਰ ਸੁਣੀਂਦੀ, ਉੱਥੋਂ ਦੀ ਇੱਕ ਨਾਰ ਸੁਣੀਂਦੀ, ਕਰਦੀ ਗੋਹਾ ਕੂੜਾ ਨੀ, ਆਉਂਦੇ ਜਾਂਦੇ ਨੂੰ ਦੁੱਧ ਪਿਲਾਉਂਦੀ, ਆਉਂਦੇ ਜਾਂਦੇ ਨੂੰ ਦੁੱਧ ਪਿਲਾਉਂਦੀ, ਡਾਹੁੰਦੀ ਪਲੰਘ ਪੰਘੂੜਾ, ਬਾਂਹ ਛੱਡ ਵੇ ਮਿੱਤਰਾ, ਟੁੱਟ ਗਿਆ ਕੱਚ ਦਾ ਚੂੜਾ, ਬਾਂਹ ਛੱਡ ਵੇ ਮਿੱਤਰਾ, ਟੁੱਟ ਗਿਆ ਕੱਚ ਦਾ ਚੂੜਾ। ਸੁਣ ਵੇ ਪਿੰਡ ਦਿਆ ਹਾਕਮਾ, ਇਹਨਾਂ ਕੁੜੀਆਂ ਨੂੰ ਸਮਝਾ। ਸੁਣ ਵੇ ਪਿੰਡ ਦਿਆ ਹਾਕਮਾ, ਇਹਨਾਂ ਕੁੜੀਆਂ ਨੂੰ ਸਮਝਾ। ਭੀੜੀ ਤਾਂ ਪਾਉਂਦੀਆਂ ਮੋਹਰੀਆਂ, ਕੋਈ ਚੁੰਨੀਆਂ ਲੈਂਦੀਆਂ ਗਲ ਵਿੱਚ ਪਾ। ਜਵਾਨੀ ਲੋਕਾਂ ਪਾਂਦੇ ਗੋਰੀਏ, ਸਾਨੂੰ ਕਾਹਦੇ ਚਾਅ। ਜਵਾਨੀ ਲੋਕਾਂ ਪਾਣੇ ਗੋਰੀਏ, ਸਾਨੂੰ ਕਾਹਦਾ ਚਾਅ। ਤੇਰੀ ਖਾਤਰ ਰਿਹਾ ਕੁਆਰਾ, ਜੱਗ ਤੋਂ ਛੜਾ ਖਵਾਇਆ ਨੀ, ਨੱਤੀਆਂ ਵੇਚ ਕੇ ਖੋਪਾ ਲਿਆਂਦਾ, ਨੱਤੀਆਂ ਵੇਚ ਕੇ ਖੋਪਾ ਲਿਆਂਦਾ, ਤੇਰੀ ਝੋਲੀ ਪਾਇਆ, ਜੇ ਡਰ ਮਾਪਿਆਂ ਦਾ, ਪਿਆਰ ਕਾਸ ਨੂੰ ਪਾਇਆ, ਜੇ ਡਰ ਮਾਪਿਆਂ ਦਾ। ਜਾਂ ਰੱਸੀਓਂ ਸੱਪ ਬਣ ਗਈ, ਖਾ ਕੇ ਮਾਲ ਪਰਾਇਆ, ਰੱਸੀਓਂ ਸੱਪ ਬਣ ਗਈ, ਖਾ ਕੇ ਮਾਲ ਪਰਾਇਆ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਆਈਏ ਜਾਈਏ, ਛੰਦ ਅੱਗੇ ਜਿਉਂ, ਭਾਬੀ ਮੇਰੀ ਫੁੱਲ ਵਰਗੀ, ਵੀਰਾ ਉਹਦੀ ਖੁਸ਼ਬੂ, ਭਾਬੀ ਮੇਰੀ ਫੁੱਲ ਵਰਗੀ, ਵੀਰਾ ਉਹਦੀ ਖੁਸ਼ਬੂ, ਭਾਬੀ ਮੇਰੀ ਫੁੱਲ ਵਰਗੀ। ਛੜੇ ਲੁੱਟਣ ਦੀ ਮਾਰੀ, ਛੜੇ ਲੁੱਟਣ ਦੀ ਮਾਰੀ, ਕੁੜਮਾ ਜ਼ੋਰੋਂ ਦਾਤਣ ਚੱਬਦੀ, ਛੜਿਆਂ ਨੇ ਕਰਤੀ ਨਾਂਹ, ਦੇਖੋ ਕੁਦਰਤ ਰੱਬ ਦੀ। ਤੇਰੇ ਝੁੰਮ ਝੁੱਗਾ ਮੱਥਾ, ਸ਼ਕਲ ਭੋਰਾ ਨਾ ਚੱਜ ਦੀ, ਤੇਰਾ ਝੁੰਮ ਝੁੱਗਾ ਮੱਥਾ, ਸ਼ਕਲ ਭੋਰਾ ਨਾ ਚੱਜ ਦੀ। ਜਿਹੜੀ ਪਿਛਲੀ ਸੀ ਭਾਬੀ ਵੀਰ ਵਾਲੀ, ਉਹ ਬੋਲੀ ਮੇਰੀ ਫੇਵਰੇਟ ਸੀ। ਸੁਣ ਵੇ ਪਿੰਡ ਦਿਆ ਹਾਕਮਾ, ਇਹਨਾਂ ਮੁੰਡਿਆਂ ਨੂੰ ਸਮਝਾ। ਪੱਗਾਂ ਤਾਂ ਬੰਨ੍ਹਦੇ ਟੇਢੀਆਂ, ਕੋਈ ਲੜ ਲੈਂਦੇ ਲਮਕਾ। ਜਵਾਨੀ ਮੁਸ਼ਕਣ ਬੂਟੀ ਏ, ਮੁੰਡਿਆ ਸੰਭਲ ਕੇ ਵਰਤਾ। ਜਵਾਨੀ ਮੁਸ਼ਕਣ ਬੂਟੀ ਏ, ਮੁੰਡਿਓ ਸੰਭਲ ਕੇ ਵਰਤਾ। ਜਵਾਨੀ ਮੁਸ਼ਕਣ ਬੂਟੀ ਏ। ਅੱਟੀਆਂ ਅੱਟੀਆਂ ਅੱਟੀਆਂ, ਤੇਰਾ ਮੇਰਾ ਇੱਕ ਮਨ ਸੀ, ਤੇਰੀ ਮਾਂ ਨੇ ਦਰਾਤਾਂ ਰੱਖੀਆਂ, ਤੈਨੂੰ ਦੇਵੇ ਦੁੱਧ ਲੱਸੀਆਂ, ਤੈਨੂੰ ਦੇਵੇ ਦੁੱਧ ਲੱਸੀਆਂ, ਮੈਨੂੰ ਕੌੜੇ ਤੇਲ ਦੀਆਂ ਮੱਠੀਆਂ, ਤੇਰੇ ਵਿੱਚੋਂ ਮਾਰੇ ਵਾਸ਼ਨਾ, ਤੇਰੇ ਵਿੱਚੋਂ ਮਾਰੇ ਵਾਸ਼ਨਾ, ਪੱਲੇ ਲੌਂਗ ਲਾਚੀਆਂ ਰੱਖੀਆਂ, ਤੇਰੇ ਫਿਕਰਾਂ 'ਚ ਰੋਜ਼ ਕੱਟਾਂ ਦਿਨ ਰਤੀਆਂ, ਤੇਰੇ ਫਿਕਰਾਂ 'ਚ ਰੋਜ਼ ਕੱਟਾਂ ਦਿਨ ਰਤੀਆਂ, ਤੇਰੇ ਫਿਕਰਾਂ 'ਚ।
ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਖੂਹ ਟੋਭੇ ਨਾ ਜਾਈਏ ਵੇ, ਖੂਹ ਟੋਭੇ ਤੇ ਹੋਵੇ ਚਰਚਾ, ਖੂਹ ਟੋਭੇ ਤੇ ਹੋਵੇ ਚਰਚਾ, ਚਰਚਾ ਨਾ ਕਰਵਾਈਏ ਵੇ, ਜਿਹਦੀ ਬਾਂਹ ਫੜੀਏ ਛੱਡ ਕੇ ਕਦੇ ਨਾ ਜਾਈਏ ਵੇ, ਜਿਹਦੀ ਬਾਂਹ ਫੜੀਏ ਛੱਡ ਕੇ ਕਦੇ ਨਾ ਜਾਈਏ। ਸੁਣ ਵੇ ਸੁਨਿਆਰਿਆ ਗੱਲ ਸੁਣਾਵਾਂ, ਸੁਣ ਵੇ ਸੁਨਿਆਰਾ ਗੱਲ ਸੁਣਾਵਾਂ, ਇੱਥੇ ਲਾ ਫੁਹਾਰਾ ਵੇ। ਪਹਿਲਾਂ ਤਾਂ ਮੇਰਾ ਲੌਂਗ ਤੂੰ ਕੱਢ ਦੇ, ਪਹਿਲਾਂ ਤੂੰ ਮੇਰਾ ਲੌਂਗ ਤੂੰ ਕੱਢ ਦੇ, ਲੌਂਗ ਬੁਰਜੀਆਂ ਵਾਲਾ ਵੇ। ਫੇਰ ਤੂੰ ਮੇਰੀ ਕੱਢ ਦੇ ਤੀਲੀ, ਫੇਰ ਤੂੰ ਮੇਰੀ ਕੱਢ ਦੇ ਤੀਲੀ, ਨਾਭੇ ਤੇ ਪਟਿਆਲਾ ਵੇ। ਇਸ ਤੋਂ ਬਾਅਦ ਮੇਰੇ ਕੱਢ ਦੇ ਮਛਲੀ। ਕਲਰ ਪਾਵੀਂ ਚਮਕਾਰਾ, ਚੰਨ ਵਾਂਗੂ ਛਿਪ ਜੱਗ, ਦਾਤਣ ਵਰਗਿਆ ਯਾਰਾ, ਚੰਦ ਵਾਂਗੂ ਛਿਪ ਜੱਗ, ਦਾਤਣ ਵਰਗਿਆ ਯਾਰਾ, ਚੰਦ ਵਾਂਗੂ ਛਿਪ ਜਾ। ਚੰਦ ਪਰਾਗੇ ਆਈਏ ਜਾਈਏ, ਚੰਦ ਪਰਾਗੇ ਆਈਏ ਜਾਈਏ, ਚੰਦ ਸੁਣ ਕੇ ਹੱਸ, ਸਹੁਰਾ ਮੇਰੇ ਟਰੱਕ ਵਰਗਾ ਤੇ ਸੱਸ ਲੋਕਲ ਬੱਸ, ਸਹੁਰਾ ਮੇਰਾ ਟਰੱਕ ਵਰਗਾ ਤੇ ਸੱਸ ਲੋਕਲ ਬੱਸ। ਕਾਲੇ ਜਿਹੇ ਤੰਬੇ ਵਾਲਿਆ, ਤੇਰੇ ਤੰਬੇ ਤੋਂ ਡਰ ਲੱਗਦਾ ਹੈ। ਕਾਲੇ ਜਿਹੇ ਤੰਬੇ ਵਾਲਿਆ, ਤੇਰੇ ਤੰਬੇ ਤੋਂ ਡਰ ਲੱਗਦਾ। ਤੰਬਾ ਤਾਂ ਦਿਆਂ ਉਤਾਰ ਵੇ, ਬਾਪ ਦੇ ਡੰਡੇ ਤੋਂ ਡਰ ਲੱਗਦਾ ਵੇ। ਤੰਬਾ ਤਾਂ ਦਿਆਂ ਉਤਾਰ, ਬਾਪ ਦੇ ਡੰਡੇ ਤੋਂ ਡਰ ਲੱਗਦਾ। ਸੱਸੇ ਨੀ ਸਮਝਾ ਲੈ ਪੁੱਤ ਨੂੰ, ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬਗਾਨੇ ਜਾਂਦਾ। ਨੀ ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ। ਨੀ ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀ ਚੜ੍ਹ ਜਾਂਦਾ। ਨੀ ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀ ਚੜ੍ਹ ਜਾਂਦਾ। ਨੀ ਚੰਦਰੇ ਨੂੰ ਇਸ਼ਕ ਬੁਰਾ। ਆ ਵਣਜਾਰਿਆ, ਬਹਿ ਵਣਜਾਰਿਆ, ਆਈਂ ਹਮਾਰੇ ਘਰ ਵੇ। ਵੇ ਚਾਰ ਕੁ ਕੁੜੀਆਂ ਕਰ ਲੂੰ ਇਕੱਠੀਆਂ, ਚਾਰ ਕੁ ਕੁੜੀਆਂ ਕਰ ਲੂੰ ਇਕੱਠੀਆਂ, ਕਿਉਂ ਫਿਰਦਾ ਏਂ ਦਰ ਦਰ ਵੇ। ਝਿੜਕਾਂ ਰੋਜ਼ ਦੀਆਂ ਮੈਂ ਜਾਊਂਗੀ ਮਰ ਵੇ, ਝਿੜਕਾਂ ਰੋਜ਼ ਦੀਆਂ ਮੈਂ ਜਾਊਂਗੀ ਮਰ ਵੇ। ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬਗਾਨੇ ਜਾਂਦਾ। ਨੀ ਘਰ ਦੀ ਸ਼ੱਕਰ ਬੂਰੇ ਵਰਗੀ, ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ। ਨੀ ਸਮਝਾ ਲੈ ਸੱਸੀਏ, ਸਾਥੋਂ ਜਰਿਆ ਨੀ ਜਾਂਦਾ। ਸੱਸੇ ਨੀ ਸਮਝਾ ਲੈ ਸੱਸੀਏ, ਸਾਥੋਂ ਜਰਿਆ ਨੀ ਜਾਂਦਾ। ਵਿੱਚ ਬਾਗਾਂ ਦੇ ਸੋਹੇ ਕੇਲੇ, ਖੇਤਾਂ ਵਿੱਚ ਰਹੂੜਾ, ਤੈਨੂੰ ਵੇਖਦੀ ਨੂੰ ਵਿਲਖਾਵਾਂ। ਖਾ ਕੇ ਮਰਾਂ ਤੰਦੂਰਾ, ਕਾਹਨੂੰ ਪਾਇਆ ਸੀ ਪਿਆਰ ਵੈਰ ਨੇ ਗੂੜ੍ਹਾ, ਕਾਹਨੂੰ ਪਾਇਆ ਸੀ ਪਿਆਰ ਵੈਰ ਨੇ ਗੂੜ੍ਹਾ, ਕਾਹਨੂੰ ਪਾਇਆ ਸੀ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਦਾਣੇ। ਨੀ ਹਰ ਜੀਜਾ ਰੱਖਿਆ ਅੱਖ ਸਾਲੀ ਤੇ ਉਹਨੂੰ ਭੈਣ ਕੋਈ ਨਾ ਜਾਣੇ। ਹਰ ਜੀਜਾ ਰੱਖਿਆ ਅੱਖ ਸਾਲੀ ਤੇ ਉਹਨੂੰ ਭੈਣ ਕੋਈ ਨਾ ਜਾਣੇ।
ਸਭ ਤੋਂ ਮੂਹਰੇ ਆਉਂਦਿਆਂ ਤੇਰਾ ਬਾਂਦਰ ਵਰਗੀ ਬੂਥੀ, ਨਾਸਾਂ ਤਾਂ ਮਿੱਡੀਆਂ ਫਿੱਡੀਆਂ ਵੇ, ਮੱਥਾ ਭਿੱਜੀ ਹੋਈ ਠੂਠੀ। ਟੰਗਾਂ ਤਾਂ ਵਿੰਗ ਤੜੰਗੀਆਂ, ਧਰਮ ਨਾਲ ਗੱਲ ਰਤਾ ਨਾ ਝੂਠੀ, ਧਰਮ ਨਾਲ ਗੱਲ ਰਤਾ ਨਾ ਝੂਠੀ, ਧਰਮ ਨਾਲ ਰਤਾ ਨਾ ਝੂਠੀ। ਇਹ ਕੋਈ ਖਾਸ ਨਹੀਂ ਬੋਲੀ, ਮੈਨੂੰ ਨਹੀਂ ਪਸੰਦ। ਇੱਕੋ ਬੋਲ ਬੋਲਾਂ, ਬੋਲਾਂ ਨਾ ਕੋਈ ਹੋਰ ਵੇ, ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ, ਅਸਾਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ, ਅਸਾਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ। ਨਾ ਵੇ ਪੂਰਨਾ ਚੋਰੀ ਕਰੀਏ, ਨਾ ਵੇ ਮਾਰੀਏ ਡਾਕਾ ਵੇ, 12 ਬਰਸ ਦੀ ਸਜ਼ਾ ਬੋਲ ਜੂ, 12 ਬਰਸ ਦੀ ਸਜ਼ਾ ਬੋਲ ਜੂ, ਪੀਹਣਾ ਪੈ ਜੂ ਆਟਾ ਵੇ। ਨੇੜੇ ਆਈ ਦੀ ਬਾਂਹ ਨਾ ਫੜੀਏ, ਨੇੜੇ ਆਈ ਦੀ ਬਾਂਹ ਨਾ ਫੜੀਏ, ਲੋਕੀ ਕਹਿਣਗੇ ਡਾਕਾ। ਕੋਠੀ ਪੂਰਨ ਦੀ ਵਿੱਚ ਪਰੀਆਂ ਦਾ ਵਾਸਾ, ਕੋਠੀ ਪੂਰਨ ਦੀ ਵਿੱਚ ਪਰੀਆਂ ਦਾ ਵਾਸਾ, ਕੋਠੀ ਪੂਰਨ ਦੀ। ਇੱਕ ਕੁੜੀ ਤੂੰ ਕੁਆਰੀ, ਦੂਜੀ ਅੱਖ ਟੂਣੇਹਾਰੀ, ਤੀਜਾ ਲੌਂਗ ਲਿਸ਼ਕਾਰੇ ਮਾਰ ਮਾਰ ਪੱਟਦਾ, ਨੀ ਤੂੰ ਜਿਉਣ ਜੋਗਾ, ਨੀ ਤੂੰ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ, ਨੀ ਤੂੰ ਜਿਉਣ ਜੋਗਾ, ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ। ਜੇ ਮੁੰਡਿਆ ਤੂੰ ਵਿਆਹ ਵੇ ਕਰਾਉਣਾ, ਜੇ ਮੁੰਡਿਆ ਤੂੰ ਵਿਆਹ ਵੇ ਕਰਾਉਣਾ, ਬਹਿ ਜਾ ਖੇਤ ਦਾ ਰਾਖਾ ਵੇ। ਆਉਂਦੀ ਜਾਂਦੀ ਨੂੰ ਕੁਝ ਨਾ ਆਖੀਏ, ਆਉਂਦੀ ਜਾਂਦੀ ਨੂੰ ਕੁਝ ਨਾ ਆਖੀਏ, ਦੂਰੋਂ ਲੈ ਲਈਂ ਝਾਕਾ ਵੇ। ਜੇ ਤੂੰ ਇਉਂ ਕਰਨੀ, ਵਿਆਹ ਕਰਵਾ ਲੈ ਕਾਕਾ, ਜੇ ਤੂੰ ਇਉਂ ਕਰਨੀ, ਵਿਆਹ ਕਰਵਾ ਲੈ ਕਾਕਾ, ਜੇ ਤੂੰ ਐਂ ਕਰਨੀ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਪਰਾਤ, ਨੱਚ ਲੋ ਨੀ ਕੁੜੀਓ ਅੱਜ ਸ਼ਗਨਾਂ ਵਾਲੀ ਰਾਤ, ਨੱਚ ਲੋ ਨੀ ਕੁੜੀਓ ਅੱਜ ਸ਼ਗਨਾਂ ਵਾਲੀ ਰਾਤ। ਕੀ ਬਣ ਠਣ ਆਇਆ ਜਨੇਤੀਓ, ਕੀ ਬਣ ਠਣ ਕੇ ਆਇਆ ਜਨੇਤੀਓ, ਨਿਰਾ ਢੋਰਾਂ ਦਾ ਬੱਗ ਵੇ, ਰਾਵਣ ਦੀ ਸੈਨਾ ਨਿਰੇ ਬਾਂਦਰਾਂ ਦਾ ਟੋਲਾ। ਇਕੱਠੇ ਤਾਂ ਹੋਏ ਲਾਈ ਲੱਗ ਵੇ, ਗੱਲ੍ਹਾਂ 'ਤੇ ਲਾ ਕੇ ਕਾਲਸ ਦੇ ਟਿੱਕੇ, ਤੁਹਾਨੂੰ ਨਜ਼ਰ ਨਾ ਜਾਵੇ ਲੱਗ ਕੇ, ਮੂੰਹ ਸਿਰ ਕਰ ਲੋ ਕਾਲੇ ਪੀਲੇ, ਤੁਹਾਡੇ ਛਿਪ ਜਾਣੇ ਮੂੰਹ ਦੇ ਕੱਜ ਕੇ, ਤੁਹਾਡੇ ਛਿਪ ਜਾਣੇ ਮੂੰਹਾਂ ਦੇ ਕੱਜ ਵੇ, ਤੁਹਾਡੇ ਛਿਪ ਜਾਣੇ। ਇਹ ਵੀ ਕੋਈ ਖਾਸ ਨਹੀਂ ਸੀ, ਇਸ ਕਰਕੇ ਪਾ ਦਿੱਤੀ ਕਿ ਕਈ ਲੋਕਾਂ ਨੂੰ ਬੈਟਰ ਬਣਾਉਣੀਆਂ ਆਉਂਦੀਆਂ, ਵਧੀਆ ਲੱਗਦੀਆਂ ਨੇ, ਇਸ ਕਰਕੇ। ਇੱਕ ਚਾਹ ਦੀ ਪੁੜੀ, ਇੱਕ ਖੰਡ ਦੀ ਪੁੜੀ, ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ, ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ। ਉੱਚਾ ਬੁਰਜ ਬਰੋਬਰ ਮੂਰੀ, ਦੀਵਾ ਕਿਸ ਬਿਧ ਧਰੀਏ, ਚਾਰੇ ਨੈਣ ਕਟਾਵਟ ਹੋ ਗਏ, ਚਾਰੇ ਨੈਣ ਕਟਾਵਟ ਹੋ ਗਏ, ਹਾਮੀ ਕਿਹਦੀ ਭਰੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ।
ਧਾਰ ਗਾਨੇ ਦੀ ਇੱਕ ਜਵਾਨੀ ਦਾ ਮਾਣ ਨਾ ਕਰੀਏ, ਇਸ ਜਵਾਨੀ ਦਾ ਮਾਣ ਨਾ ਕਰੀਏ। ਟੁੱਟ ਜਾਊਗੀ ਕੱਚ ਦੀ ਵੰਗ ਵਾਂਗੂ, ਖਿੜੇ ਰਹੀਏ ਗੁਲਾਬ ਦੇ ਫੁੱਲ ਵਾਂਗੂ, ਖਿੜੇ ਰਹੀਏ ਗੁਲਾਬ ਦੇ ਫੁੱਲ ਵਾਂਗੂ।